ਹਾਂ ਜੀ, ਉਰੇ ਹੈ ਜੀ। ਧਰਨਾ ਕਿੱਥੇ ਹੋਇਆ? ਦਿਲ ਛੱਡਣਾ ਨਹੀਂ। ਹਾਂ ਜੀ, ਹਾਂ ਜੀ, ਹਾਂ ਜੀ, ਕੋਈ ਨਾ। ਚਲੋ ਜੀ। ਦੇਖੋ।
ਜਾਵੇ ਜੀਓ ਦੀ ਜੜ ਚੁੱਲ੍ਹੇ ਪਾਵੇ, ਈਸਰ ਆਵੇ ਦਲਿੱਦਰ ਜਾਵੇ, ਜੀਓ ਦੀ ਜੜ ਚੁੱਲ੍ਹੇ ਪਾਵੇ। ਈਸਰ ਆਵੇ ਦਲਿੱਦਰ ਜਾਵੇ, ਟਾਵਰ ਲਵਾਉਣ ਵਾਲੇ ਦੀ ਜੜ ਚੁੱਲ੍ਹੇ ਪਾਵੇ। ਈਸਰ ਆਵੇ ਦਲਿੱਦਰ ਜਾਵੇ, ਟਾਵਰ ਲਵਾਉਣ ਵਾਲੇ ਦੀ ਜੜ ਚੁੱਲ੍ਹੇ ਪਾਵੇ। ਈਸਰ ਆਵੇ ਦਲਿੱਦਰ ਜਾਵੇ, ਜੀਓ ਦੀ ਜੜ ਚੁੱਲ੍ਹੇ ਪਾਵੇ। ਆਹ ਦੇਖ ਲਓ ਵੀ ਅੱਜ ਹਰ ਇੱਕ ਬੰਦਾ ਆਪਦੇ ਪਰਿਵਾਰ ਦੇ ਵਿੱਚ, ਆਪਦੇ ਘਰੇ ਬੈਠ ਕੇ ਲੋਹੜੀ ਮਨਾ ਰਿਹਾ ਹੈ, ਪਰ ਇੱਕ ਬੰਦੇ ਤੇ ਇੱਕ ਪ੍ਰਸ਼ਾਸਨ ਨੇ ਆ ਕਿੰਨੇ ਪਰਿਵਾਰਾਂ ਨੂੰ ਅੱਜ ਆਪਦੇ ਘਰ ਤੋਂ ਦੂਰ ਰਹਿ ਕੇ ਇੱਥੇ ਸੰਘਰਸ਼ ਦੇ ਵਿੱਚ ਸਾਨੂੰ ਲੋਹੜੀ ਮਨਾਉਣ ਲਈ ਮਜਬੂਰ ਕੀਤਾ, ਆਪਦੇ ਪਰਿਵਾਰਾਂ ਤੋਂ ਦੂਰ ਹੋ ਕੇ। ਤੇ
ਜੀਓ ਕੰਪਨੀ ਦਾ ਟਾਵਰ ਲਵਾਉਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਗਰ ਪਾਲਿਕਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮਹੱਲੇ ਵਿੱਚ ਟਾਵਰ ਲਾ ਰਹੇ ਆ ਜੀ ਜੀਓ ਦਾ। ਅਸੀਂ ਇਹਦਾ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ ਜੀ। ਅਸੀਂ ਚਾਹੁੰਦੇ ਹਾਂ ਕਿ ਸਾਡੇ ਮਹੱਲੇ 'ਚ ਨਾ ਲੱਗਿਆ ਜਾਵੇ ਜੀ, ਤੇ ਇੱਥੋਂ 500 ਮੀਟਰ ਦੀ ਦੂਰੀ ਤੇ ਖੇਤ ਨੇ ਜੀ, ਉੱਥੇ ਲਾ ਸਕਦੇ ਨੇ ਜੀ। ਇਤਰਾਜ਼ ਨਹੀਂ ਜੀ ਇਸ ਚੀਜ਼ ਦਾ।
ਕਿਸ ਤਰ੍ਹਾਂ ਦੇਖਦੇ ਹੋ ਵੈਸੇ, ਲੋਕ ਨੇ ਜਿਹੜੇ ਖੁਸ਼ੀਆਂ ਦਾ ਤਿਉਹਾਰ ਆਪਣੇ ਘਰਾਂ ਦੇ ਵਿੱਚ ਮਨਾ ਰਹੇ ਨੇ, ਲੇਕਿਨ ਤੁਸੀਂ ਸਾਰੇ ਇਕੱਠੇ ਹੋ ਕੇ ਜਿਹੜਾ ਪ੍ਰੋਟੈਸਟ ਦੇ ਵਿੱਚ ਮਨਾ ਰਹੇ ਹੋ?
ਨਹੀਂ, ਇਹਦੇ ਵਾਸਤੇ ਬਹੁਤ ਗਲਤ ਗੱਲ ਹੈ ਜੀ। ਇਕੱਲੇ ਬੰਦੇ ਨੇ ਸਾਡੇ ਸਾਰੇ ਮੁਹੱਲੇ ਨੂੰ ਕਹਿੰਦੇ ਤੰਗ ਕਰ ਰੱਖਿਆ ਜੀ। ਇਹਨੂੰ ਸੋਚਣਾ ਚਾਹੀਦਾ ਜੀ। ਪਹਿਲਾਂ ਅਸੀਂ ਇਹਦਾ ਬਹੁਤ ਸਮਰਥਨ ਕੀਤਾ ਜੀ ਤੇ ਇਹਨੂੰ ਐਮਸੀ ਬਣਾਇਆ ਜੀ, ਤੇ ਹੁਣ ਇਹ ਐਮਸੀ ਬਣ ਕੇ ਉਦੋਂ ਬਾਅਦ ਵਿੱਚ ਸਾਨੂੰ ਹੀ ਤੰਗ ਕਰ ਰਿਹਾ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਹਰਦੀਪ ਸਿੰਘ, ਲੋਕ ਨੇ ਜਿਹੜੇ ਤਿਉਹਾਰ ਆਪਣਾ ਘਰਾਂ ਦੇ ਵਿੱਚ ਮਨਾ ਰਹੇ ਨੇ, ਲੇਕਿਨ ਤੁਹਾਡੇ ਵੱਲੋਂ ਧਰਨੇ ਦੇ ਵਿੱਚ ਜਿਹੜਾ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੇ ਜੀ ਮੁਹੱਲੇ ਦੇ ਵਿੱਚ ਜੀਓ ਦਾ ਟਾਵਰ ਲਗਾਇਆ ਜਾ ਰਿਹਾ ਹੈ, ਜਿਹਦਾ ਸਾਡੇ ਪੂਰੇ ਮੁਹੱਲੇ ਵਿੱਚੋਂ ਪੂਰਨ ਤੌਰ ਤੇ ਵਿਰੋਧ ਕੀਤਾ ਜਾ ਰਿਹਾ ਜੀ, ਕਿਉਂਕਿ ਇਹ ਬਿਲਕੁਲ ਬਿਮਾਰੀਆਂ ਦਾ ਘਰ ਹੈ ਜੀ, ਤੇ ਜੋ ਵੀ ਇੱਥੇ ਪੇਸ਼ੈਂਟ ਨੇ, ਇਹਨਾਂ ਨੂੰ ਹੋਰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਊਗਾ। ਇਸ ਕਰਕੇ ਸਾਰਾ ਮੁਹੱਲਾ ਇਕੱਠਾ ਹੋ ਕੇ ਇਸ ਜੀਓ ਦੇ ਕੰਪਨੀ ਦੇ ਔਰ ਟਾਵਰ ਲਗਾਉਣ ਵਾਲੇ ਦੇ ਔਰ ਟਾਵਰ ਦੇ ਵਿਰੋਧ ਦੇ ਵਿੱਚ ਅਸੀਂ ਇੱਥੇ ਲੋਹੜੀ ਦਾ ਤਿਉਹਾਰ ਮਨਾਇਆ ਜੀ, ਤੇ ਉਹਦੇ ਹੀ ਖਿਲਾਫ ਅਸੀਂ ਜੋ ਵੀ ਹੈ ਪ੍ਰੋਟੈਸਟ ਸਾਡਾ ਚਾਲੂ ਹੈ, ਤੇ ਜਿੰਨਾ ਚਿਰ ਇਹ ਟਾਵਰ ਦਾ ਪ੍ਰੋਗਰਾਮ ਕੈਂਸਲ ਨਹੀਂ ਹੁੰਦਾ ਜਾਂ ਅੱਗੇ ਸ਼ਿਫਟ ਨਹੀਂ ਹੁੰਦਾ, ਓਨਾ ਚਿਰ ਸਾਡਾ ਧਰਨਾ ਇੱਥੇ ਰੈਗੂਲਰ ਚਾਲੂ ਰਹੂਗਾ।